ਜੇ ਹੁਣ ਵੀ ਲੋਕ ਨਾ ਜਾਗੇ ਤੇ ਆਪਾਂ ਕੀ ਮੂੰਹ ਵਿਖਾਵਾਂਗੇ? ਸਾਡੇ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨ ਆ, ਉਹ ਇਹ ਨਹੀਂ ਕਹਿਣਗੀਆਂ ਵੀ ਸਾਡੇ ਜਿਹੜੇ ਆ ਸਾਡੇ ਪਿਓ, ਸਾਡਾ ਦਾਦਾ ਸਾਡੇ ਲਈ ਐਡੇ ਨੈਗੇਟਿਵ ਰੋਲ ਪਲੇ ਕਰਕੇ ਗਏ। ਜੇ ਅਸੀਂ ਆਪਣੇ ਹਵਾ ਜਾਂ ਪਾਣੀ ਦੀ ਗੱਲ ਨਹੀਂ ਕਰਾਂਗੇ ਤੇ ਕੌਣ ਗੱਲ ਕਰੂਗਾ? ਦੇਖੋ, ਜਦੋਂ ਸਰਕਾਰਾਂ ਜਿਹੜੀਆਂ ਨੇ ਨਾ ਉਹ ਨਿਕੰਮੀਆਂ ਹੋ ਜਾਣ ਨਾ, ਤੇ ਉਦੋਂ ਉਹਦਾ ਕੋਈ ਇਲਾਜ ਨਹੀਂ, ਜਾਗਣਾ ਲੋਕਾਂ ਨੂੰ ਪੈਣਾ। ਇਹੋ ਜਿਹੀਆਂ ਮੂਵਮੈਂਟ ਸਾਡੇ ਖਿੱਤੇ ਚੋਂ ਉੱਠੀ, ਜੀਰੇ ਚੋਂ ਉੱਠੀ, ਹਮੀਰੇ ਚੋਂ ਉੱਠੀ, ਲੋਕਾਂ ਨੂੰ ਗੱਲ ਕਰਨੀ ਪੈਣੀ ਹੈ। ਇਹਨਾਂ ਨੇ ਜਿਹੜੇ ਇੰਡਸਟਰੀਲਿਸਟ ਨੇ, ਇਹਨਾਂ ਨੇ ਸਾਡੀਆਂ ਡਰੇਨਾਂ, ਸਾਡੇ ਸੂਏ, ਸਾਡੀਆਂ ਨਹਿਰਾਂ, ਸਾਡੇ ਦਰਿਆ, ਇਹ ਤਾਂ ਇਹਨਾਂ ਨੇ ਡਸਟਬਿਨ ਬਣਾ ਕੇ ਸੁੱਟ ਦਿੱਤੇ ਇਹਨਾਂ ਸਰਕਾਰਾਂ ਨੇ, ਇਹਨਾਂ ਇੰਡਸਟਰੀਲਿਸਟ ਨੇ। ਕੀ ਗੱਲ, ਸਰਕਾਰਾਂ ਦਾ ਕੋਈ ਫਰਜ਼ ਨਹੀਂ ਬਣਦਾ ਕਿਸ ਤਰੀਕੇ ਦੇ ਨਾਲ ਆਪਣਾ ਨੈਗੇਟਿਵ ਰੋਲ ਪਲੇ ਕਰ ਰਹੀਆਂ ਨੇ? ਕੈਮਰਾਮੈਨ ਨੂੰ ਕਹੋ ਉਧਰ ਦਿਖਾਓ ਆਪਣੇ, ਆਹ ਦੇਖੋ, ਆ ਫੋਰਸ ਸਾਡੇ ਤੇ ਫੋਰਸ ਰੋਕ ਲਾਤੀ ਆ ਵੀ ਇਹ ਆਪਣੇ ਪਾਣੀ ਦੀ ਗੱਲ ਨਾ ਕਰਨ, ਇਹ ਆਪਣੀ ਹਵਾ ਦੀ ਗੱਲ ਨਾ ਕਰਨ।
ਦੇ ਵਿੱਚ, ਹਾਂਜੀ।